ਲੋ ਜੀ, ਆਈ ਪੋ ਆਈ ਪੋ ਹੋ ਗਿਆ ਪਤੰਗ। ਦਰਸ਼ਨ ਹੋ ਗਏ। ਲੋ ਪਤੰਗ ਆ ਗਏ, ਦੇਖੋ ਪਤੰਗ ਲੁੱਟਦੇ ਉਰੇ ਦੇਖੋ ਕਿੰਨੇ ਜਣੇ ਲੁੱਟਦੇ ਪਤੰਗ। ਚਲੋ ਭੰਬੀਰੀ ਕਿੰਨੀ ਸੋਹਣੀ ਲੱਗਦੀ ਦੇਖੋ ਉਹਦੇ।
ਮੇਲੇ 'ਚ ਬਹੁਤ ਦੂਰੋਂ ਦੂਰੋਂ ਸੰਗਤ ਆਈ ਹੋਈ ਆ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਲੱਖਾਂ ਹੀ ਲੋਕ ਅੱਜ ਇਸ ਇਕੱਠ 'ਚ ਸ਼ਾਮਲ ਹੋਏ ਆ।
ਕਾਫੀ ਜ਼ਿਆਦਾ ਸੰਗਤਾਂ ਦੇਖੋ ਜੀ, ਤੇ ਕਾਫੀ ਭਾਰੀ ਭਾਰੀ ਇਕੱਠ ਆ।
ਰਲ ਮਿਲ ਕੇ ਆਪ ਦੀ ਬਾਣੀ ਪੜ੍ਹੋ।
ਚਲੋ ਜਿੱਦਾਂ ਕਿ ਇੱਛਾਵਾਂ ਪੂਰੀਆਂ ਹੁੰਦੀਆਂ, ਸਾਰੇ ਨੱਚਦੇ ਟੱਪਦੇ ਆਉਂਦੇ ਆ।
ਲੋ ਜੀ ਸੰਗਤੇ, ਆਪਾਂ ਗੁਰੂ ਦੀ ਨਗਰੀ ਵਿੱਚ ਪਹੁੰਚ ਗਏ ਹਾਂ ਜੀ। ਤੇ ਲੋ ਜੀ, ਅੰਮ੍ਰਿਤਸਰ ਆਪਾਂ ਐਂਟਰੀ ਕਰ ਲਈ ਹੈ। ਦੇਖੋ ਕਿੰਨਾ ਸੋਹਣਾ ਐਂਟਰੀ ਗੇਟ ਤੇ, ਤੇ ਨਾਲ ਹੀ ਬੱਸ ਸਟੈਂਡ ਅੱਗੇ ਆ ਜਾਂਦਾ ਵਾ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਜੀ ਇੱਧਰ ਸਾਈਡ ਖਾਲਸਾ ਕਾਲਜ। ਦੇਖੋ ਕਿੰਨਾ ਸੋਹਣੀ ਬਿਲਡਿੰਗ, ਕਿੰਨਾ ਸੋਹਣਾ ਲੱਗਦਾ। ਤਾਂ ਹੁਣ ਆਪਾਂ ਚੱਲਦੇ ਹਾਂ ਜੀ। ਦੇਖੋ ਜੀ, ਮੇਲੇ ਦੇ ਵਿੱਚ ਆਪਾਂ ਐਂਟਰੀ ਕਰ ਲਈਏ, ਕਾਫੀ ਜ਼ਿਆਦਾ ਰਸ਼ ਪਿਆ ਹੈ, ਤੁਸੀਂ ਦੇਖ ਲਓ। ਤੇ ਇੱਧਰ ਵੀ ਝੂਲੇ ਵਗੈਰਾ ਲੱਗੇ ਹੋਏ ਆ। ਤੇ ਚਲੋ ਹੁਣ ਤੁਹਾਨੂੰ ਅੱਗੇ ਲੈ ਕੇ ਜਾਂਦੇ ਆ। ਤੇ ਦੇਖੋ ਜੀ, ਸੰਗਤਾਂ ਦੇਖੋ ਕਾਫੀ ਜ਼ਿਆਦੀਆਂ ਵਾ ਤੇ ਇੱਥੇ ਰੇਲ ਗੱਡੀਆਂ ਰੋਕ ਦਿੱਤੀਆਂ।
ਤੇ ਲਓ ਜੀ, ਅਸੀਂ ਪਹੁੰਚ ਚੱਲੇ ਹਾਂ ਗੁਰਦੁਆਰਾ chheharta sahib ਅੰਮ੍ਰਿਤਸਰ 'ਚ, ਤੇ ਮੇਲੇ ਦੀਆਂ ਰੌਣਕਾਂ ਲੱਗੀਆਂ ਆ ਪੂਰੀਆਂ ਦੂਰ ਦੂਰ ਤੱਕ, ਤੇ ਲੰਗਰ ਵੀ ਲੱਗੇ ਹੋਏ ਆ।
ਤਾਂ ਦੇਖੋ ਰਸ਼ ਕੀ ਤੁਹਾਨੂੰ ਦਿਖਾਉਂਦੇ ਆ, ਤੇ ਕਾਫੀ ਸੰਗਤਾਂ ਦੇਖੋ। ਤੇ ਚਲੋ ਐ ਵੀਡੀਓ ਨਾਲ ਬਣੇ ਰਹੋ ਜੀ। ਚੈਨਲ ਤੇ ਨਵੇਂ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਜ਼ਰੂਰ ਕਰਿਓ ਜੀ। ਚਲੋ ਹੁਣ ਤੁਹਾਨੂੰ ਕਰਾਉਂਦੇ ਆ ਦਰਸ਼ਨ। ਤੇ ਦੇਖੋ ਕਾਫੀ ਜਿਹੜੀ ਸੰਗਤਾਂ ਦੇਖੋ, ਫਾਟਕ ਦੇ ਉੱਤੇ ਕਿੰਨਾ ਜ਼ਿਆਦਾ ਜਾਮ ਲੱਗਾ ਹੋਇਆ ਵਾ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ 'ਚ। ਤੇ ਅੱਜ ਅਸੀਂ ਪਹੁੰਚ ਗਏ ਹਾਂ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਗੁਰੂ ਛੇਹਰਟਾ ਸਾਹਿਬ ਗੁਰਦੁਆਰੇ 'ਚ, ਤੇ ਜਿੱਥੇ ਕਿ ਹਰ ਸਾਲ ਬਸੰਤ ਪੰਚਮੀ ਤੇ ਲੱਗਦਾ ਹੈ ਮੇਲਾ। ਤੇ ਅੱਜ ਅਸੀਂ ਉੱਥੇ ਆਏ ਹਾਂ, ਦਰਸ਼ਨ ਕਰਦੇ ਹਾਂ, ਨਾਲ ਤੁਹਾਨੂੰ ਵੀ ਕਰਵਾਉਂਦੇ ਹਾਂ, ਠੀਕ ਆ। ਬਹੁਤ ਭਾਰੀ ਮੇਲਾ ਆ, ਬਹੁਤ ਹੀ ਜ਼ਿਆਦਾ ਭਾਰੀ ਮੇਲਾ। ਤੇ ਚਲੋ।
ਤੇ ਲੋ ਜੀ ਦੇਖੋ ਜੀ, ਕਾਫੀ ਜ਼ਿਆਦਾ ਸੰਗਤਾਂ ਦੇਖੋ ਜੀ, ਤੇ ਕਾਫੀ ਭਾਰੀ ਭਾਰੀ ਇਕੱਠ ਆ। ਤੇ ਤੁਸੀਂ ਦੇਖ ਲਓ ਸਭ ਪਾਸੇ। ਤੇ ਚਲੋ ਜੀ, ਲੋਕੀ ਪਤੰਗ ਲੈ ਕੇ ਆਉਂਦੇ, ਪਤੰਗ ਚਲਾਉਂਦੇ ਆ ਇੱਥੇ। ਤੇ ਦੇਖੋ ਜੀ, ਬਸੰਤ ਪੰਚਮੀ ਦਾ ਸਪੈਸ਼ਲ ਮੇਲਾ ਜੀ। ਤੇ ਕਰੋ ਦਰਸ਼ਨ ਜੀ ਸਾਰੇ ਜਣੇ। ਤੇ ਦੇਖੋ ਜੀ, ਗੁਰਦੁਆਰਾ ਸਾਹਿਬ ਦੇ ਕਰੋ ਦਰਸ਼ਨ ਜੀ। ਚਲੋ ਜੀ, ਦੇਖੋ ਕਾਫੀ ਰੌਣਕਾਂ। ਲਓ ਜੀ। ਬਸੰਤ ਪੰਚਮੀ ਲਿਖਿਆ ਗਿਆ, ਕਿੰਨਾ ਸੋਹਣਾ ਲੱਗਦਾ ਪਿਆ। ਆਹ ਦੇਖੋ ਜੀ। ਲਓ ਜੀ, ਦੇਖੋ ਪਤੰਗ ਚੜਾਉਂਦੇ ਪਏ ਲੋਕੀ। ਚਲੋ ਜੀ, ਲੋ ਜੀ, ਲੋਕੀ ਨੱਚਦੇ ਆ ਰਹੇ, ਨੱਚਦੇ। ਉਹ ਦੇਖੋ ਸ਼ਾਪਸ ਲੱਗੀਆਂ ਹੋਈਆਂ ਖਿਡੌਣਿਆਂ ਦੀਆਂ। ਬਾਕੀ ਤੁਹਾਨੂੰ ਅੱਗੇ ਜਾ ਕੇ ਦਰਸ਼ਨ ਕਰਾਉਂਦੇ ਆ ਆਪਾਂ। ਚਲੋ ਜੀ, ਲੋ ਜੀ, ਚਲੋ ਜਿੱਦਾਂ ਕਿਤੇ ਇੱਛਾਵਾਂ ਪੂਰੀਆਂ ਹੁੰਦੀਆਂ, ਸਾਰੇ ਨੱਚਦੇ ਟੱਪਦੇ ਆਉਂਦੇ ਆ। ਲੋ ਜੀ, ਉੱਪਰ ਦੇਖੋ ਪਤੰਗ ਚੜਾਈ ਜਾ ਰਹੇ ਆ। ਤੇ ਕਿਹਾ ਜਾਂਦਾ ਕਿ ਜਿਹਦੇ ਵਿੱਚ ਤੇ ਕੋਈ ਬੇਬੀ ਨਹੀਂ ਹੁੰਦਾ ਤੇ chheharta ਸਾਹਿਬ ਤੇ ਨਹਾ ਕੇ ਜਾਂਦੇ ਆ ਤੇ ਜ਼ਰੂਰ ਬੇਬੀ ਹੁੰਦਾ ਵਾ। ਤੇ ਲੋਕਾਂ ਜਿੱਦਾਂ ਆਸਾਂ ਮੁਰਾਦ ਪੂਰੀ ਹੁੰਦੀ ਹੈ ਤੇ ਫਿਰ ਨੱਚਦੇ ਟੱਪਦੇ ਆਉਂਦੇ ਆ। ਦੇਖੋ ਜੀ।
ਸੰਗਤ ਗੁਰਦੁਆਰਾ ਸਾਹਿਬ ਚ ਇੰਨੀ ਹੈ।
ਤੇ ਸੰਗਤਾਂ ਦੇ ਕਰੋ ਜੀ ਦਰਸ਼ਨ, ਸਾਨੂੰ ਵੀ ਮੌਕਾ ਮਿਲਿਆ ਸੰਗਤਾਂ ਦੇ ਦਰਸ਼ਨ ਕਰਨ ਦਾ। ਤੇ ਚਲੋ ਦੇਖੋ ਸਾਈਡ ਤੇ ਦੁਕਾਨਾਂ ਲਾਈਆਂ ਹੋਈਆਂ ਮਾਤਾਵਾਂ ਉਹਨਾਂ ਨੇ ਬਹਿ ਕੇ। ਤੇ ਇੱਧਰ ਦੇਖੋ ਜੀ ਕਾਫੀ ਜ਼ਿਆਦਾ ਸੰਗਤ ਆ, ਤੇ ਹਿਸਾਬ ਲਾ ਲਓ ਅੱਗੇ ਜਾ ਕੇ ਦੇਖੀਏ ਜੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ। ਤੇ ਕਾਫੀ ਦੇਖੋ ਜੀ ਮੇਲਾ ਬੜਾ ਭਰਿਆ ਹੋਇਆ ਮੇਲਾ ਗੁਰੂ ਦੀ ਪਿਆਰੀ ਸੰਗਤ ਦੇ ਨਾਲ। ਤੇ ਇੱਧਰ ਸਾਈਡ ਵੀ ਦੇਖੋ। ਤੇ ਚਲੋ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਆ। ਐ ਵੀਡੀਓ ਨਾਲ ਤੁਸੀਂ ਬਣੇ ਰਹੋ ਤੇ ਜੇ ਚੈਨਲ ਤੇ ਨਵੇਂ ਆ, ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤੇ ਕਿਉਂਕਿ ਹਰ ਕੋਈ ਬਾਬਾ ਜੀ ਦੇ ਦਰਸ਼ਨ ਕਰ ਸਕੇ। ਤੇ ਚਲੋ ਚੱਲਦੇ ਆ ਹੁਣ ਸਭ ਤੋਂ ਪਹਿਲਾਂ ਆਪਾਂ ਜਾ ਕੇ ਜੋੜਾ ਘਰ ਚੱਲਦੇ ਆ, ਜੋੜਾ ਘਰ ਆਪਣੇ ਜੋੜੇ ਜਮ੍ਹਾਂ ਕਰਾਈਏ। ਤੇ ਦੇਖੋ ਜੀ ਕਾਫੀ ਸੰਗਤਾਂ ਦਾ ਭਾਰੀ ਇਕੱਠ ਆ, ਜਿੱਥੇ ਹਿਸਾਬ ਲਾਓ ਜਿੱਧਰ ਦੀ ਤੁਹਾਡੀ ਨਿਗਾਹ ਜਾਊਗੀ ਨਾ ਤੁਹਾਨੂੰ ਸੰਗਤਾਂ ਹੀ ਦੇਖਣ ਨੂੰ ਮਿਲਣਗੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਸੇਵਾ ਲੈ ਕੇ ਉੱਪਰ ਤੇ ਸਾਡੇ ਕੋਲ ਪਹੁੰਚਿਆ ਹੈ, ਉਹ ਆਪਣੀ ਨਿਸ਼ਾਨੀ ਦੱਸ ਕੇ ਵਿਦਾ ਕਰੇਗਾ। ਭੈਣ ਜੀ, ਹੱਥ ਪੈਰ ਧੋ ਕੇ ਆਓ। ਵਾਹਿਗੁਰੂ ਜੀ।
ਤੇ ਜਾ ਕੇ ਜਿਹੜਾ ਜੋੜਾ ਜਮ੍ਹਾਂ ਕਰਾ ਲਈਏ। ਤੇ ਦੇਖੋ ਜੀ ਜੋੜੇ ਲਈ ਵੀ ਸਾਨੂੰ ਲਾਈਨ 'ਚ ਲੱਗਣਾ ਪਿਆ, ਮਤਲਬ ਸੰਗਤਾਂ ਦੇ ਇੰਨਾ ਜ਼ਿਆਦਾ ਮਤਲਬ ਇਕੱਠ ਹੋਇਆ। ਤੇ ਗੁਰੂ ਜੀ ਵਾਹਿਗੁਰੂ ਕਿਰਪਾ ਕਰੇ। ਤੇ ਲੋ ਜੀ ਸੰਗਤੇ, ਹੁਣ ਪਹਿਲਾਂ ਆਪਾਂ ਜਾਂਦੇ ਆ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ, ਤੁਹਾਨੂੰ ਵੀ ਕਰਾਉਣੇ। ਦੇਖੋ ਸੰਗਤਾਂ ਦੇ ਨਾਲ ਤੇ ਕਾਫੀ ਸੰਗਤਾਂ ਦੀ ਰੌਣਕਾਂ ਲੱਗੀਆਂ ਹੋਈਆਂ ਗੁਰੂ ਦਰਬਾਰ ਦੇ ਅੰਦਰ। ਤੇ ਚਲੋ ਆਪਾਂ ਚੱਲਦੇ ਆਂ ਤੇ ਸਭ ਤੋਂ ਪਹਿਲਾਂ ਤਾਂ ਜਾ ਕਰਦੇ ਆਂ ਦਰਸ਼ਨ। ਤੇ ਦੇਖੋ ਜੀ ਤੇ ਕਿੰਨਾ ਸੋਹਣਾ ਸਜਾਇਆ ਗਿਆ ਗੁਰੂ ਦਰਬਾਰ। ਤੇ ਚਲੋ ਦੇਖੋ ਫੁੱਲਾਂ ਦੇ ਨਾਲ। ਤੇ ਆਜੋ ਹੁਣ ਕਰੀਏ ਆਪਾਂ ਦਰਸ਼ਨ। ਤੇ ਆਪਾਂ ਵੀ ਲਾਈਨ ਦੇ ਵਿੱਚ ਲੱਗ ਗਏ ਆ ਜੀ। ਤੇ ਚਲੋ ਐਂ ਵੀਡੀਓ ਨਾਲ ਬਣੇ ਰਹੋ ਤੇ ਚੈਨਲ ਤੇ ਨਵੇਂ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਠੀਕ ਆ ਜੀ। ਤੇ ਚਲੋ ਆਜੋ ਜੀ। ਤੇ ਦੇਖੋ ਜੀ ਕਿੰਨਾ ਸੋਹਣਾ ਗੁਰੂ ਦਰਬਾਰ ਲੱਗਦਾ ਫੁੱਲਾਂ ਨਾਲ ਸਜਿਆ ਹੋਇਆ। ਤੇ ਦੇਖੋ ਜੀ ਸੰਗਤਾਂ ਦੇਖੋ ਸਭ ਖੜੀ ਆਪਣੀ ਵਾਰੀ ਦੀ ਵੇਟ ਕਰਦੇ ਪਏ ਕਿ ਜਲਦੀ ਜਲਦੀ ਆਪਾਂ ਗੁਰੂ ਦਰਬਾਰ ਦੇ ਅੰਦਰ ਜਾਈਏ ਤੇ ਗੁਰੂ ਸਾਹਿਬਾਨ ਜੀ ਦੇ ਦਰਸ਼ਨ ਕਰੀਏ। ਤੇ ਦੇਖੋ ਜੀ ਮੇਰੇ ਪਿੱਛੇ ਵੀ ਦੇਖੋ ਕਾਫੀ ਸੰਗਤਾਂ। ਤੇ ਲੋ ਜੀ ਐਨੀ ਮੇਰੀ ਵੀਡੀਓ ਬਣਾਉਂਦੇ ਪਏ ਸੀ। ਤੇ ਦੇਖੋ ਜੀ ਬਾਕੀ ਤੇ ਬੜੀ ਖੁਸ਼ੀ ਮਿਲੀ ਸਾਨੂੰ ਵੀ ਇਹ ਮੌਕਾ ਮਿਲਿਆ ਕਿ ਗੁਰੂ ਦਰਬਾਰ ਦੇ ਜਾ ਕੇ ਸਾਨੂੰ ਮੇਲੇ ਦੇ ਵਿੱਚ ਦਰਸ਼ਨ ਕਰਨ ਦਾ, ਸੰਗਤਾਂ ਦਾ ਵੀ ਮੌਕਾ ਮਿਲਿਆ ਤੇ ਗੁਰੂ ਜੀ ਦੇ ਵੀ ਦਰਸ਼ਨ ਕਰਨ ਦਾ ਮੌਕਾ ਮਿਲਿਆ ਸਾਨੂੰ। ਤੇ ਲੋ ਜੀ, ਗੁਰੂ ਦਰਬਾਰ ਦੇਖੋ, ਆਪਾਂ ਥੋੜਾ ਜ਼ੂਮ ਕਰਕੇ ਦਿਖਾਉਂਦੇ ਹਾਂ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ। ਤੇ ਉਹ ਸੰਗਤ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ, ਦੇਖਿਓ, ਦੇਖੋ ਪਤੰਗ ਚੜ੍ਹਦੇ ਪਏ ਆ। ਤੇ ਲੋ ਜੀ, ਦੇਖੋ ਜੀ, ਤੇ ਆਸਮਾਨ ਤੇ ਵੀ ਲੱਗੀਆਂ ਰੌਣਕਾਂ। ਤੇ ਲੋ ਜੀ, ਇੱਧਰੋਂ ਸਾਡਾ ਐਂਟਰੀ ਸਟਾਰਟ ਹੋ ਗਈ ਆ ਤੇ ਉੱਧਰੋਂ ਡੰਡਾ ਚੱਕ ਦਿੱਤਾ ਵਾ। ਤੇ ਚਲੋ ਚਲੋ ਜਲਦੀ ਤੇ ਆਪਾਂ ਵੀ ਐਂਟਰੀ ਕਰ ਲਈਏ ਤੇ ਗੁਰੂ ਸਾਹਿਬਾਨ ਜੀ ਦੇ ਦਰਸ਼ਨ ਕਰੀਏ। ਤੇ ਚਲੋ ਚਲੀਏ ਜੀ, ਆ ਜਾਓ। ਤੇ ਇੱਕ ਬੈਰੀਅਲ ਕ੍ਰੋਸ ਕਰ ਲਏ, ਉਹ ਤੋਂ ਅੱਗੇ ਸੀ, ਅੱਗੇ ਵੀ ਲੋ ਜੀ ਖੁੱਲ ਗਿਆ ਬੈਰੀਅਲ। ਤੇ ਚਲੋ ਹੁਣ ਜਲਦੀ ਜਲਦੀ ਅੰਦਰ ਚਲੀਏ ਤੇ ਕਰੀਏ ਦਰਸ਼ਨ। ਤੇ ਚਲੋ ਸੰਗਤ, ਤੁਹਾਨੂੰ ਕਰਾਉਣੇ ਦਰਸ਼ਨ। ਤੇ ਹੁਣ ਮੈਂ ਥੋੜੀ ਦੇਰ ਕੁਝ ਨਹੀਂ ਬੋਲਣਾ, ਤੁਸੀਂ ਵੀ ਗੁਰੂ ਸਾਹਿਬਾਨ ਦੇ ਦਰਸ਼ਨ ਕਰੋ। ਤੇ ਦੇਖੋ ਕਿੰਨਾ ਸੋਹਣਾ ਸਜਿਆ ਗਿਆ, ਦੇਖੋ ਦਰਬਾਰ, ਦੇਖੋ ਲੋਕੀ ਪਤੰਗ ਲੈ ਕੇ ਆਏ ਹੋਏ ਆ ਤੇ ਬੜੀ ਮਨ ਨੂੰ ਖੁਸ਼ੀ ਮਿਲੀ। ਤੇ ਲੋ ਜੀ, ਦੇਖੋ ਸੰਗਤਾਂ ਦਾ ਇਕੱਠ ਦੇਖੋ ਤੁਸੀਂ ਪਹਿਲਾਂ ਤਾਂ, ਤੇ ਵਾਹ ਜੀ ਵਾਹ, ਤੇ ਗੁਰੂ ਜੀ ਕਿਰਪਾ ਕਰੋ ਮਾਲਕ, ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲੋ ਜੀ ਸੰਗਤਾਂ।
ਸਤਿਗੁਰ ਗੁਰ ਉਪਦੇਸਿਆ, ਨਾਨਕ ਸਦਾ ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦਾਈ ਦਾਇਆ, ਸਗਲ ਜਗਤ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਸੰਕਟ ਕਾਲ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਵੇਂ ਹੀ ਅਸੀਂ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੋਏ ਤਾਂ ਸੱਚ ਮੰਨਿਓ ਇੰਨਾ ਜ਼ਿਆਦਾ ਮਨ ਨੂੰ ਸਕੂਨ ਮਿਲਿਆ, ਇੰਨਾ ਜ਼ਿਆਦਾ, ਔਰ ਡੈਕੋਰੇਸ਼ਨ ਇੰਨੀ ਵਧੀਆ ਹੋਈ ਸੀ ਤਾਜ਼ੇ ਫੁੱਲਾਂ ਦੇ ਨਾਲ, ਔਰ ਉਹ ਸਮੈਲ ਮਤਲਬ ਹੋਰ ਮਨ ਨੂੰ ਮੰਤਰਮੁਗਧ ਕਰ ਰਹੀ ਸੀਗੀ। ਤੇ ਜਿੱਦਾਂ ਕਿ ਤੁਸੀਂ ਦੇਖ ਸਕਦੇ, ਔਰ ਮੱਥਾ ਟਿਕਾਉਣ ਵਾਸਤੇ ਵੀ ਪ੍ਰਬੰਧ ਬਹੁਤ ਵਧੀਆ ਹੋਏ ਸੀਗੇ ਤੇ ਮਤਲਬ ਕੋਈ ਭੀੜ ਭੜੱਕਾ ਨਹੀਂ ਸੀਗਾ, ਆਰਾਮ ਨਾਲ ਸੰਗਤ ਆ ਰਹੀ ਸੀ। ਤੁਸੀਂ ਜਿੱਦਾਂ ਕਿ ਦੇਖਿਆ ਵੀਡੀਓ ਵਿੱਚ, ਲੱਖਾਂ ਹੀ ਲੋਕਾਂ ਨੇ ਕੱਲ ਉੱਥੇ ਮੱਥਾ ਟੇਕਿਆ ਤੇ ਵਾਰੀ-ਵਾਰੀ ਸਿਰ, ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਪ੍ਰਬੰਧ ਬਹੁਤ ਵਧੀਆ ਸੀਗਾ ਇਹ ਗੁਰਦੁਆਰੇ ਦੇ ਵਿੱਚ ਸੀਗਾ। ਜਿੱਦਾਂ ਕਿ ਤੁਸੀਂ ਦੇਖ ਸਕਦੇ ਆ ਕਿ ਸੰਗਤ ਨੂੰ ਪਹਿਲਾਂ ਲੰਘਾ ਦਿੰਦੇ, ਫਿਰ ਪਿੱਛੇ ਸੰਗਤ ਆਂਦੀ, ਫਿਰ ਹਨਾ ਅੱਗੇ ਮੱਥਾ ਟਿਕਾ ਕੇ ਦੂਸਰੇ ਪਾਸੇ ਦੀ ਅਸੀਂ ਬਾਹਰ ਨਿਕਲ ਜਾਂਦੇ ਹਾਂ।
ਦਰਸ਼ਨ ਦੀਦਾਰੇ ਕਰਦਿਆਂ ਹੋਇਆਂ, ਇਸ਼ਨਾਨ ਪਾਣੀ ਕਰਦਿਆਂ ਹੋਇਆਂ ਆਪਣੇ ਬੱਚਿਆਂ ਦਾ, ਮੋਬਾਈਲਾਂ ਦਾ, ਨਗਦੀ ਦਾ ਖਾਸ ਕਰਕੇ ਗੁਰੂ ਪਿਆਰ ਵਾਲਿਓ ਖਿਆਲ ਰੱਖਣਾ ਹੈ।
ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ, ਗੁਰੂ ਸਾਹਿਬ ਪੂਰਾ ਇਤਿਹਾਸ ਲਿਖਿਆ ਹੋਇਆ।
ਕਿਸੇ ਵੀ ਅਣਪਛਾਤੇ ਵਿਅਕਤੀ ਦੇ ਕੋਲੋਂ ਪ੍ਰਸ਼ਾਦ ਆਦਿ ਲੈ ਕੇ ਨਹੀਂ ਛਕਣਾ ਭਾਈ।
ਜਦੋਂ ਇਲਾਕੇ ਦੀ ਸੰਗਤ ਗੁਰੂ ਅਰਜਨ ਦੇਵ ਜੀ ਦੇ ਕੋਲ ਆਈ ਤੇ ਉਹਨਾਂ ਨੇ ਫਰਿਆਦ ਕੀਤੀ ਕਿ ਸਾਡੇ ਕੋਲ ਪੀਣ ਯੋਗ ਪਾਣੀ ਨਹੀਂ ਆ ਤੇ ਫਸਲਾਂ ਦੇ ਲਈ ਪਾਣੀ ਬਿਲਕੁਲ ਵੀ ਨਹੀਂ ਆ, ਸਾਰਾ ਕੁਝ ਨਸ਼ਟ ਭਸ਼ਟ ਹੋ ਰਿਹਾ ਆ। ਤਾਂ ਗੁਰੂ ਅਰਜਨ ਦੇਵ ਜੀ ਨੇ ਫਿਰ ਇਸ ਖੂਹ ਦੇ ਵਿੱਚ ਇਹ ਛੇ ਹੱਠਾਂ ਵਾਲਾ ਜਿਹੜਾ ਕਿ ਹਲ ਚਲਾਇਆ ਸੀਗਾ, ਜਿਸ ਦੇ ਨਾਲ ਕਿ ਸਾਰੀ ਉੱਥੇ ਦੀ ਸੰਗਤ ਜਿਹੜੀ ਕਿ ਪਾਣੀ ਦੇ ਨਾਲ ਖੁਸ਼ਹਾਲ ਹੋ ਗਈ ਸੀਗੀ ਔਰ ਸਾਰੀਆਂ ਫਸਲਾਂ ਵੀ ਖੁਸ਼ਹਾਲ ਹੋ ਗਈਆਂ, ਜਿਸ ਦੇ ਨਾਲ ਸਾਡਾ ਜੀਣ ਯੋਗ ਜਿਹੜਾ ਸਫ਼ਰ ਆ ਉਹ ਬਿਲਕੁਲ ਖੁਸ਼ਹਾਲੀ ਨਾਲ ਦੁਬਾਰਾ ਚੱਲਣ ਲੱਗ ਗਿਆ ਸੀਗਾ।
1, 2, 3, 4, 5, 6।
ਤੇ ਇਸੇ ਛੇ ਹੱਠਾਂ ਕਰਕੇ ਹੀ ਇਸ ਸ਼ਹਿਰ ਦਾ ਨਾਮ ਛੇਹਰਟਾ ਸਾਹਿਬ ਪਿਆ ਸੀ, ਇਸ ਕਰਕੇ ਇਸ ਨੂੰ chheharta ਸਾਹਿਬ ਕਿਹਾ ਜਾਂਦਾ, ਛੇ ਹੱਠਾਂ ਵਾਲਾ। ਤੁਸੀਂ ਵੀ ਇਸ ਪਵਿੱਤਰ ਹੱਟਾਂ ਦੇ ਦਰਸ਼ਨ ਕਰੋ ਤੇ ਬਹੁਤ ਵਧੀਆ ਸੀ, ਮਨ ਨੂੰ ਸਕੂਨ ਦੇਣ ਵਾਲੀ ਜਗ੍ਹਾ ਸੀਗੀ। ਤੇ ਨਾਲ ਹੀ ਇਸ ਖੂਹ ਦਾ ਪਾਣੀ ਜਿਹੜਾ ਕਿ ਜਲ ਦੇ ਰੂਪ ਵਿੱਚ ਛਕਾਇਆ ਜਾਂਦਾ ਹੈ, ਬਿਲਕੁਲ ਨਾਲ ਹੀ ਆ। ਤੇ ਅਸੀਂ ਵੀ ਜਲ ਛਕਿਆ, ਬਹੁਤ ਹੀ ਮਿੱਠਾ ਪਾਣੀ ਸੀ, ਜਿਹੜਾ ਕਿ ਪਹਿਲਾਂ ਬਿਲਕੁਲ ਖਾਰਾ ਪਾਣੀ ਇਸ ਦੇ ਖੂਹ ਵਿੱਚੋਂ ਨਿਕਲਦਾ ਸੀਗਾ, ਜਿਹੜਾ ਕਿ ਗੁਰੂ ਜੀ ਦੀ ਕਿਰਪਾ ਦੇ ਨਾਲ ਬਿਲਕੁਲ ਹੁਣ ਮਿੱਠਾ ਪਾਣੀ ਜਲ ਵਾਂਗੂ ਹੋ ਗਿਆ ਸੀ।
ਤੇ ਲੋ ਜੀ, ਦਰਸ਼ਨ ਆਪਾਂ ਕਰੇ ਜਾਂਦੇ ਆ ਤੇ ਹੁਣ ਆਪਾਂ ਖੂਹ ਸਾਹਿਬ ਦੇ ਵੀ ਦਰਸ਼ਨ ਕੀਤੇ ਆ ਤੇ ਬਾਬਾ ਜੀ ਦੇ। ਤੇ ਆਹ ਦੇਖੋ ਸੰਗਤਾਂ ਕਾਫੀ ਜ਼ਿਆਦਾ, ਦੇਖੋ ਭਾਰੀ ਇਕੱਠ ਆ।
ਵਾਹਿਗੁਰੂ ਜੀ, ਧੱਕਾ ਨਹੀਂ ਮਾਰਨਾ।
ਆ ਰਹੇ ਨੇ।
ਅੱਗੇ ਚਰਨ ਗੰਗਾ ਹੈ, ਬੜੇ ਪਿਆਰ ਦੇ ਨਾਲ ਚੱਲਣ ਦੀ ਕਿਰਪਾਲਤਾ ਕਰਨੀ ਜੀ।
ਇਸ ਗੁਰਦੁਆਰੇ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਕਿਹਾ ਜਾਂਦਾ ਕਿ ਇੱਥੇ ਸੰਤਾਨ ਪ੍ਰਾਪਤੀ ਹੁੰਦੀ ਆ। ਤੇ ਬਹੁਤ ਸਾਰੇ ਲੋਕ ਛੋਟੇ ਛੋਟੇ ਬੱਚੇ, ਜਿਹਨੂੰ ਅਸੀਂ ਖੁਦ ਜਾ ਕੇ ਦੇਖਿਆ ਕਿ ਛੋਟੇ ਛੋਟੇ ਬੱਚੇ ਮਤਲਬ ਲੈ ਕੇ ਲੋਕੀ ਆਏ ਸੀ ਮੱਥਾ ਟਿਕਾਣ, ਜਿਨ੍ਹਾਂ ਨੂੰ ਇੱਥੋਂ ਮਤਲਬ ਫਲ ਪ੍ਰਾਪਤ ਹੋਇਆ।
ਤੇ ਸੰਗਤ ਦਾ ਪਤਾ ਨਹੀਂ ਚੱਲਦਾ ਪਿਆ, ਇੰਨੀ ਜ਼ਿਆਦਾ ਸੰਗਤ ਆ, ਇੰਨੀ ਜ਼ਿਆਦਾ ਸੰਗਤ।
ਤੇ ਛੋਟੇ ਛੋਟੇ ਗੁੱਡੇ ਵੀ ਚੜਾਉਂਦੇ ਤੇ ਸੰਗਤ ਬਹੁਤ ਜ਼ਿਆਦਾ ਸੀ। ਘੰਟਾ 2 ਘੰਟੇ ਦੇ ਬਾਵਜੂਦ ਵੀ ਸੰਗਤ ਪਿੱਛੇ ਉਸੇ ਤਰ੍ਹਾਂ ਲਾਈਨ ਵਿੱਚ ਲਾ ਕੇ ਮੱਥਾ ਟੇਕਦੀ ਸੀ। ਤੇ ਹੁਣ ਤੁਸੀਂ ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ। ਤੇ ਇੱਥੇ ਤੁਸੀਂ ਜਿੱਦਾਂ ਕਿ ਦੇਖ ਸਕਦੇ ਕਿ ਛੋਟੇ ਛੋਟੇ ਕਾਕੇ ਵੀ ਉਹਨਾਂ ਨੇ ਚੜਾਏ ਆ, ਜਿਨ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਆ। ਤੇ ਲੋ ਜੀ, ਅਸੀਂ ਕੜਾਹ ਪ੍ਰਸ਼ਾਦ ਵੀ ਲੈ ਲਿਆ। ਤੇ ਬਸ ਹੁਣ ਨਿਸ਼ਾਨ ਸਾਹਿਬ ਜੀ ਨੂੰ ਮੱਥਾ ਟੇਕ ਕੇ ਅਤੇ ਦਰਸ਼ਨ ਕਰਕੇ ਅਸੀਂ ਮੇਲੇ ਵਿੱਚ ਬਾਹਰ ਆ ਗਏ ਸੀਗੇ। ਹੁਣ ਅਸੀਂ ਮੱਥਾ ਵੀ ਟੇਕ ਲਿਆ, ਪ੍ਰਸ਼ਾਦ ਵੀ ਲੈ ਲਿਆ ਤੇ ਹੁਣ ਚਲੋ ਫਾਈਨਲੀ ਚੱਲੀਏ ਲੰਗਰ ਛਕਣ।
ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਵੱਲੋਂ, ਇਹਨਾਂ ਸੰਗਤਾਂ ਦੇ ਵੱਲੋਂ ਹਰ ਐਤਵਾਰ 12 ਵਜੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭ ਕੀਤੇ ਜਾਂਦੇ ਹਨ। ਹਫ਼ਤਾਵਾਰੀ ਦੀਵਾਨ ਸੰਗਤਾਂ ਸਜਾਉਂਦੀਆਂ ਹਨ, ਉਹ ਸੰਗਤਾਂ ਪਹੁੰਚੀਆਂ ਹਨ। ਅਗਲੇ ਸਮੇਂ ਵਾਸਤੇ ਆਓ, ਰਲ ਮਿਲ ਕੇ।
ਤੇ ਜਿਵੇਂ ਹੀ ਲੰਗਰ ਅਸੀਂ ਖਾ ਕੇ ਹਟੇ ਔਰ ਦੂਸਰੇ ਪਾਸੇ ਹੀ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਬੀਬੀਆਂ ਫੁਲਕਿਆਂ ਦੀ ਸੇਵਾ ਨਿਸ਼ਕਾਮ ਭਾਵਨਾ ਨਾਲ ਕਰ ਰਹੇ ਆ ਤੇ ਇੱਧਰਲੇ ਪਾਸੇ ਖੀਰ ਦਾ ਪ੍ਰਸ਼ਾਦ ਬਣ ਰਿਹਾ ਆ, ਜਿਹੜੀ ਕਿ ਗੰਨੇ ਦੀ ਰਸ ਹੁੰਦੀ ਆ, ਉਹਦਾ ਪ੍ਰਸ਼ਾਦ ਬਣਦਾ ਪਿਆ ਆ। ਤੇ ਬਿਲਕੁਲ ਅਟੁੱਟ ਲੰਗਰ ਵਰਤਦਾ ਪਿਆ ਸੀਗਾ।
ਤੇ ਅੱਜ ਬਸੰਤ ਵੀ ਆ, ਜਿਸ ਦੇ ਪੁਰਬ 'ਚ ਇੱਥੇ ਮੇਲਾ ਲੱਗਦਾ 2 ਔਰ 3 ਤਰੀਕ ਨੂੰ। ਅੱਜ ਔਰ ਕੱਲ ਵੀ ਇੱਥੇ ਭਾਰੀ ਮੇਲਾ ਹੋਊਗਾ। ਤੇ ਪਤੰਗਾਂ ਦੇਖੋ ਤੁਸੀਂ ਕਿੱਦਾਂ ਚੜ੍ਹਦੀਆਂ ਪਈਆਂ ਅਸਮਾਨ ਤੇ।
ਚਲੋ ਭੰਬੀਰੀ ਕਿੰਨੀ ਸੋਹਣੀ ਲੱਗਦੀ ਦੇਖੋ ਉਹਦੇ। ਚਲੋ ਜੀ, ਪਰ ਪਤੰਗ ਦੇਖੋ ਕਿੰਨੇ ਸੋਹਣੇ ਲੱਗਦੇ। ਹਾਂ, ਉਹ ਤੇ ਪਤੰਗ ਤੇ ਚਲੋ ਜੀ, ਕਾਫੀ ਸੰਗਤਾਂ ਦਾ ਇਕੱਠ ਆ। ਲੋ ਜੀ, ਆਈ ਬੋ ਹੋ ਗਿਆ ਪਤੰਗ। ਚਲੋ ਜੀ, ਗੁਰੂ ਘਰ ਦੇ ਦਰਸ਼ਨ ਹੋ ਗਏ। ਲੋ ਪਤੰਗ ਆ ਗਏ, ਦੇਖੋ ਪਤੰਗ ਲੁੱਟਦੇ। ਉਰੇ ਉਰੇ ਦੇਖੋ ਕਿੰਨੇ ਜਣੇ ਲੁੱਟਦੇ ਪਤੰਗ।
ਜਿੱਧਰ ਜਿੱਧਰ ਪਤੰਗ ਉਧਰ ਉਧਰ ਬੱਚੇ।
ਹਾਂ, ਸਹੀ ਆ। ਇੰਜੋਏ ਕੀਤਾ, ਬੜਾ ਮਜ਼ਾ ਆਇਆ ਬਾਬਾ ਜੀ ਦੇ ਦਰਸ਼ਨ ਕਰਕੇ। ਬਾਕੀ ਬੜਾ ਮਜ਼ਾ ਆਇਆ, ਨਜ਼ਾਰਾ ਆਇਆ ਜੀ। I hope ਤੁਹਾਨੂੰ ਵੀ ਆਇਆ ਹੋਊਗਾ।
ਤੇ ਇੱਥੇ ਬਹੁਤ ਸੋਹਣੀ ਇੱਕ ਮੈਨੂੰ ਗੱਲ ਲੱਗੀ ਕਿ ਗੁਰਮੁਖੀ ਨੂੰ ਮਤਲਬ ਖਾਸ ਮੱਦੇਨਜ਼ਰ ਰੱਖਦੇ ਹੋਏ ਕਿੰਨੀ ਸੋਹਣੀ ਪ੍ਰਦਰਸ਼ਨੀ ਲਾਈ ਹੋਈ ਹੈ। ਜਿੱਦਾਂ ਕਿ ਤੁਸੀਂ ਦੇਖ ਸਕਦੇ, ਸਾਰੇ ਹੱਥ ਲਿਖਤਾ ਹੈ, ਹੱਥੀਂ ਲਿਖ ਕੇ ਮਤਲਬ ਪੇਂਟਿੰਗਸ ਔਰ ਇਹਨੂੰ ਫਰੇਮ 'ਚ ਮੜਾਇਆ ਹੋਇਆ ਵਾ। ਬਹੁਤ ਹੀ ਸੋਹਣਾ ਉਪਰਾਲਾ, ਬਹੁਤ ਸੋਹਣਾ ਕੰਮ ਹੈ।
ਇਹ ਪ੍ਰਸਾਦ ਦੇ ਸੰਤ ਧਾਗੈ, ਇਹ ਪ੍ਰਸਾਦ ਇਹ ਪ੍ਰਸਾਦ ਸਵਾਰੀ, ਇਹ ਪ੍ਰਸਾਦ ਕਰੇ ਪੁੰਨ, ਇਹ ਪ੍ਰਸਾਦ ਜੋ ਵਿਵਹਾਰੇ, ਇਹ ਪ੍ਰਸਾਦ ਸੰਤਲ ਰੂਪ, ਇਹ ਪ੍ਰਸਾਦ ਤੇਰੀ ਕੇ ਜਾਲ, ਇਹ ਪ੍ਰਸਾਦ ਤੇਰੀ ਬਦਲ ਹੈ, ਇਹ ਪ੍ਰਸਾਦ ਦੇ ਗੁਰਨਾਥ।
ਤੇ ਹੁਣ ਗੁਰੂ ਘਰ ਦੇ ਦਰਸ਼ਨ ਅਸੀਂ ਕਰ ਲਏ। ਤੁਹਾਨੂੰ ਇੱਕ ਮੈਂ ਝਲਕ ਮੇਲੇ ਦੀ ਦਿਖਾਉਂਦੇ ਆ। ਮੇਲੇ 'ਚ ਲੱਗੀ ਹੋਈ ਹੈ ਸੇਲ। ਤੇ ਉਧਰਲੇ ਪਾਸੇ ਕਸ਼ਤੀ ਘਰ ਤੇ ਜੋੜਾ ਘਰ ਆ, ਸਾਹਮਣੇ ਹੈਗਾ ਗੁਰੂ ਘਰ ਤੇ ਇੱਧਰਲੀ ਸਾਈਡ ਲੱਗਾ ਸਾਰਾ ਮੇਲਾ। ਤੇ ਲੰਗਰ ਲੱਗੇ ਹੋਏ ਆ ਬਹੁਤ ਤਰ੍ਹਾਂ ਤਰ੍ਹਾਂ ਦੇ।
ਤੇ ਵੇਸਣ ਰਲਾਇਆ ਵਿੱਚ?
ਆਹ ਤੇ ਸਾਰੀਆਂ।
ਹਰ ਪ੍ਰਕਾਰ ਦਾ ਸਮਾਨ ਮੇਲੇ 'ਚ ਮਿਲਦਾ। ਤੇ ਮੇਲੇ 'ਚ ਬਹੁਤ ਦੂਰੋਂ ਦੂਰੋਂ ਸੰਗਤ ਆਈ ਹੋਈ ਆ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਲੱਖਾਂ ਹੀ ਲੋਕ ਅੱਜ ਇਸ ਇਕੱਠ 'ਚ ਸ਼ਾਮਲ ਹੋਏ ਆ ਤੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਆ। ਤੇ ਬਹੁਤ ਹੀ ਭਰਵਾਂ ਮੇਲਾ, ਜਿੱਦਾਂ ਕਿ ਤੁਸੀਂ ਦੇਖ ਸਕਦੇ ਆ, ਇਹ ਮੇਲਾ ਜਿਹੜਾ 2 ਔਰ 3 ਤਰੀਕ ਨੂੰ ਲੱਗਿਆ ਹੋਇਆ ਹੈ। ਅੱਜ ਵੀਡੀਓ ਸ਼ਾਮ ਤੱਕ ਤੁਹਾਡੇ ਤੱਕ ਪਹੁੰਚ ਜਾਊਗੀ ਤੇ ਕੱਲ ਵੀ ਇਹ ਮੇਲਾ ਇੱਦਾਂ ਬਰਕਰਾਰ ਰਹੂਗਾ। ਤੇ ਮੇਲੇ ਵਿੱਚ ਬਹੁਤ ਹੀ ਤਰ੍ਹਾਂ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਫ੍ਰੀ ਸੇਵਾਵਾਂ ਵੀ ਕੀਤੀਆਂ ਜਾਂਦੀਆਂ। ਤੇ ਜਿੱਦਾਂ ਕਿ ਤੁਸੀਂ ਦੇਖ ਸਕਦੇ ਆ, ਇੱਧਰ ਸਾਰੇ ਫ੍ਰੀ ਕੈਂਪ ਲੱਗੇ ਹੋਏ ਆ। ਲਓ ਜੀ, ਤੇ ਹੁਣ ਸਾਡੇ ਵਾਪਸੀ ਆ ਤੇ ਤੁਹਾਨੂੰ ਦਿਖਾਉਂਦੇ ਆ ਮੇਲੇ ਦੀਆਂ ਰੌਣਕਾਂ। ਜਾਂਦੇ ਜਾਂਦੇ ਰਸਤੇ 'ਚ ਸੰਗਤ ਬਹੁਤ ਆ, ਇਕੱਠ ਬਹੁਤ ਜ਼ਿਆਦਾ ਆ। ਜਾਂਦੇ ਜਾਂਦੇ ਤੁਸੀਂ ਵੀ ਮੇਲੇ ਦੀਆਂ ਰੌਣਕਾਂ ਦੇਖੋ ਤੇ ਦਰਸ਼ਨ ਕਰੋ। ਮੇਲੇ 'ਚ ਸੌਫਟ ਟੋਏ ਦੀਆਂ ਦੁਕਾਨਾਂ ਵੀ ਲੱਗੀਆਂ ਹੋਈਆਂ, ਪਲਾਸਟਿਕ ਦਾ ਹਰ ਤਰ੍ਹਾਂ ਦਾ ਸਮਾਨ,
ਆਓ ਭਾਜੀ, ਆਈਸਕ੍ਰੀਮ, ਸੌਫਟੀ, ice cream,
softy.
14 ਤਰ੍ਹਾਂ ਦੇ ਫਲੇਵਰ ਪੀਓ, ਗੋਲਾ ਪੀਓ।
ਜੀ ਨਿਵਾਸ ਬਣਿਆ ਹੋਇਆ ਹੈ, ਕਮਰੇ ਮਤਲਬ ਬਣੇ ਹੋਏ ਆ। ਤੇ ਮੇਲੇ ਦੀਆਂ ਰੌਣਕਾਂ, ਪਤੰਗ ਚੜ੍ਹਦੇ ਪਏ ਤੇ ਪਤੰਗਬਾਜ਼ੀ ਬਹੁਤ ਜ਼ੋਰਾਂ ਸ਼ੋਰਾਂ ਤੇ ਹੋ ਰਹੀ ਹੈ ਇੱਧਰ ਪਾਸੇ। ਲੋਕੀ ਛੱਤਾਂ ਤੇ ਚੜ੍ਹ ਚੜ੍ਹ ਕੇ ਪਤੰਗਬਾਜ਼ੀ ਦਾ ਆਨੰਦ ਮਾਣਦੇ। ਚਲੋ ਜੀ, ਤੇ ਹੁਣ ਹੈ ਸਾਡੀ ਵਾਪਸੀ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ।
ਤੇ ਲੋ ਦੇਖੋ ਜੀ ਕਿੱਦਾਂ ਨਿਆਣੇ ਨੱਚਦੇ ਟੱਪਦੇ ਪਏ ਆ, ਕਾਫੀ ਰੌਣਕਾਂ ਲੱਗੀਆਂ ਹੋਈਆਂ ਰਸਤੇ ਦੇ ਵਿੱਚ ਵੀ ਤੇ ਕਾਫੀ ਸ਼ੋਪਸ ਵਗੈਰਾ ਲੱਗੀਆਂ ਹੋਈਆਂ, ਕੱਪੜੇ ਦੀ ਸ਼ੋਪਸ ਲੱਗੀ ਹੋਈ ਆ। ਤੇ ਦੇਖੋ।
ਚਲੋ ਜੀ ਸੰਗਤੇ, ਆਪਾਂ ਮੱਥਾ ਟੇਕ ਲਿਆ ਤੇ ਲੰਗਰ ਪ੍ਰਸ਼ਾਦਾ ਵੀ ਛਕ ਲਿਆ ਤੇ ਆਪਦਾ ਬਲੌਗ ਇੱਥੇ ਕਰਦੇ ਐਂਡ। ਇਹ chheharta sahib Mela ਤੇ ਵੀਡੀਓ ਬਦਲ ਚੈਨਲ ਲਾਈਕ ਤੇ ਸਬਸਕ੍ਰਾਈਬ ਕਰੋ। ਮਿਲਾਂਗੇ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਬਾਏ ਬਾਏ ਐਨੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।